ਇਹ ਆਂਦੇ ਨਾ ਪੁਲਿਸ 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 ਨੇ ਐ ਕੀਤਾ। ਉਹ ਜਿਹੜਾ ਬੰਦਾ ਇਹਨਾਂ ਚੋਂ ਇੱਕ ਤਿੰਨ ਜਿਹੜੇ ਨੇ ਪਾਏ, ਉਹਨਾਂ ਚੋਂ ਇੱਕ ਗੁਰਬਚਨ ਸਿੰਘ ਹੈ ਜਿਹਨੇ ਦੋ ਪੁਲਿਸ ਵਾਲੇ ਹੀ ਮਾਰੇ ਆ। ਸੂਬਾ ਸਿੰਘ ਨੇ 7 ਬੰਦੇ ਮਾਰੇ ਔਰ ਇਹਨਾਂ ਨੂੰ ਸਜ਼ਾ ਹੋਈ ਹੈ ਉਮਰ ਕੈਦ ਦੀ। ਇਹ ਉਹਨਾਂ ਬੰਦਿਆਂ ਦੇ ਨਾਲ ਉਹਦੀ ਸਕਫਲ ਹੋਈ ਹੈ, ਝਗੜਾ ਹੋਇਆ। ਉਸ ਤੋਂ ਬਾਅਦ ਕੀ ਹੋਇਆ, ਉਸ ਤੋਂ ਪਹਿਲਾਂ ਕੀ ਹੋਇਆ, ਪਤਾ ਕਿਵੇਂ ਲੱਗੂਗਾ?
ਤੁਹਾਨੂੰ ਕੀ ਲੱਗਦਾ ਕਿ ਮੁਲਾਕਾਤ ਕਿਉਂ ਨਹੀਂ ਕਰਵਾਈ ਜਾ ਰਹੀ ਪਰਿਵਾਰ ਦੀ, ਜਾਂ ਫਿਰ ਮੈਡੀਕਲ ਕਿਉਂ ਨਹੀਂ ਕਰਵਾਇਆ ਜਾ ਰਿਹਾ?
ਸੱਟਾਂ ਵੱਜੀਆਂ ਨੇ, ਸੰਦੀਪ ਨੂੰ ਨਹੀਂ ਵਿਖਾਉਣਾ ਚਾਹੁੰਦੇ ਕਿ ਉਹਦਾ ਵਕੀਲ ਜਾਂ ਘਰ ਵਾਲੇ ਵੇਖ ਲੈਣ ਜਾਂ ਮੈਜਿਸਟ੍ਰੇਟ ਦੇਖ ਲੇ, ਇਸ ਲਈ ਨਹੀਂ ਪੇਸ਼ ਕਰ ਰਹੇ। ਨਹੀਂ ਤਾਂ 10 ਦਿਨ ਰੀਜ਼ਨ ਕੀ ਹੈ? ਰੀਜ਼ਨ 10 ਦਿਨ ਕੀ ਹੈ? 3 ਆਰਡਰ ਹੋ ਚੁੱਕੇ ਨੇ 2 ਦਿਨਾਂ ਦੇ ਵਿੱਚ, ਬਲਕਿ ਇੱਕ ਦਿਨ ਦੇ ਵਿੱਚ। ਕਿਤੇ ਹੁੰਦਾ ਏ ਇੱਕ ਆਰਡਰ ਹੋ ਜੇ ਬੰਦਿਆਂ ਨੂੰ ਫੜਨ ਭੱਜ ਪੈਂਦੀਆਂ ਜੀਪਾਂ। ਇੱਥੇ 3 ਆਰਡਰ ਕਰਤੇ ਲੜਕੀ ਨੇ, ਉਹਨੇ ਜੋ ਲੇਡੀ ਹੈ ਵਿਚਾਰੀ ਜੱਜ, ਸਿਵਲ ਜੱਜ, ਫੇਰ ਵੀ ਗੱਲ ਨਹੀਂ ਸੁਣ ਰਹੇ। ਤਾਂ ਧੱਕਾ ਕੌਣ ਕਰ ਰਿਹਾ?
ਤੁਸੀਂ ਸੱਟਾਂ ਮਾਰੀਆਂ ਦੀ ਗੱਲ ਕਰ ਰਹੇ ਹੋ, ਮੈਂ ਭਰਾਵਾਂ ਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਕਿ ਸਾਡੇ ਕੋਲ ਪੱਕੇ ਸਬੂਤ ਨੇ ਕਿ ਥਰਡ ਡਿਗਰੀ ਟੌਰਚਰ ਵੀ ਕੀਤਾ ਗਿਆ ਜਿਹੜਾ
ਥਰਡ ਡਿਗਰੀ ਤੋਂ ਵੀ ਵੱਧ ਕੇ ਹੈ।